ਇੱਕ ਇਹ ਤੋਂ ਹਟ ਕੇ ਖੜਾ ਤੋਂ ਉਹ ਵੀ ਉਹਦੇ ਤੇ ਟਿੱਪਣੀ ਕਰਨੀ ਵੀ ਜ਼ਰੂਰੀ ਆ ਜਿਹੜਾ ਜਿਹੜਾ ਪਠਾਨ ਮਾਜਰਾ ਦਾ ਨਾਮ ਕੀ ਪੂਰਾ ਹਰਮਿੰਦਰ ਸਿੰਘ ਪਠਾਨ ਮਾਜਰਾ ਜਿਹੜਾ ਐਮ ਐਲ ਏ ਝਾੜੂ ਪਾਰਟੀ ਦਾ ਸੀਗਾ ਸਨੌਰ ਹਲਕੇ ਤੋਂ ਮੇਰੇ ਮੇਰੇ ਨਾਲ ਉਹਦਾ ਕੋਈ ਮੇਰੀ ਕੋਈ ਉਹਦੇ ਨਾਲ ਸਿੰਪਥੀ ਨਹੀਂ ਮੈਂ ਕਹਿਣ ਲੱਗਿਆ ਕਿਉਂਕਿ ਮੇਰੇ ਦੇ ਖਿਲਾਫ ਉਹ ਸੋਸ਼ਲ ਮੀਡੀਆ ਦੇ ਉੱਤੇ ਕਈ ਵਾਰ ਇਹ ਉਧਰ ਉਧਰ ਘਟੀਆਂ ਚੀਜ਼ਾਂ ਪਾ ਕੇ ਬੋਲੀਆਂ ਔਰ ਜਦੋਂ ਸਾਢੇ 3 ਸਾਲ ਉਹ ਸੱਤਾ ਦੇ ਵਿੱਚ ਸੀਗਾ ਉਹਦੇ ਤੇ ਵੀ ਕਈ ਤਰ੍ਹਾਂ ਦੇ ਇਲਜ਼ਾਮ ਲੱਗਦੇ ਸੀ ਕਿ ਗਲਤ ਮਾਈਨਿੰਗ ਕਰਦਾ ਗੈਰ ਕਾਨੂੰਨੀ ਮਾਈਨਿੰਗ ਕਰਦਾ ਹੋਰ ਭ੍ਰਿਸ਼ਟਾਚਾਰ ਦੇ ਇਲਜ਼ਾਮ ਵਗੈਰਾ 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 ਅੱਜ ਉਹਦੇ ਤੇ 2-3 ਦਿਨ ਪਹਿਲਾਂ ਉਹਨੇ ਲੋਕਾਂ ਦੇ ਵਿੱਚ ਜਾ ਕੇ ਕਿਹਾ ਕਿ ਸਾਡੀ ਸਰਕਾਰ ਜਿਹੜੀ ਆ ਉਹ ਹੜਾ ਵਿੱਚ ਬਹੁਤ ਬੁਰੀ ਤਰ੍ਹਾਂ ਫੇਲ ਹੋ ਗਈ ਹੈ ਔਰ ਸਾਡੀ ਸਰਕਾਰ ਜਿਹੜੀ ਆ ਉਹਦੇ ਪੱਲੇ ਕੁਛ ਨਹੀਂਗਾ ਜੇ ਮੈਂ ਅੱਜ ਲੋਕਾਂ ਦੇ ਨਾਲ ਖੜ ਕੇ ਗੱਲ ਨਾ ਕੀਤੀ ਤੇ ਲੋਕੀ 2027 ਵਿੱਚ ਸਾਨੂੰ ਜੁੱਤੀਆਂ ਮਾਰਨਗੇ ਇਹ ਆਮ ਆਦਮੀ ਪਾਰਟੀ ਦਾ ਇੱਕ ਐਮਐਲਏ ਕਹਿ ਰਿਹਾ ਵਾ ਜਦੋਂ ਇਹ ਗੱਲਾਂ ਬੋਲੀਆਂ 24 ਘੰਟਿਆਂ ਚ ਉਹਦੀ ਸਿਕਿਉਰਿਟੀ ਵਾਪਸ ਲੈ ਲਈ ਉਹਦੇ ਜਿੰਨੇ ਅਫਸਰ-ਅਫਸਰ ਲਾਏ ਸੀ ਛੋਟੇ-ਮੋਟੇ ਉਹ ਸਾਰੇ ਬਦਲ ਦਿੱਤੇ ਔਰ ਜਦੋਂ ਉਹ ਫਿਰ ਵੀ ਬੋਲਣ ਤੋਂ ਹਟਿਆ ਨਹੀਂ ਜਦੋਂ ਨੇ ਕਿਹਾ ਕਿ ਅਸਲ ਰੂਪ ਜਿਹੜਾ ਦਿੱਲੀ ਦੇ ਡਾਕੂਆਂ ਦਾ ਉਹਨੇ ਦਿਖਾ ਦਿੱਤਾ ਲੋਕਾਂ ਨੂੰ ਕਿ ਇਹ ਲੁਟੇਰੇ ਨੇ ਸਾਰੇ ਔਰ ਪੰਜਾਬ ਦੇ ਵਿੱਚ ਐਮਐਲਏਾਂ ਦੀ ਤੇ ਮੰਤਰੀਆਂ ਦੀ ਕੋਈ ਬੁੱਕਤ ਨਹੀਂ ਇਹ ਐਮਐਲਏ ਆਮ ਆਦਮੀ ਪਾਰਟੀ ਦਾ ਕਹਿ ਰਿਹਾ ਵਾ ਸਾਡੇ ਕਹਿੰਦਾ ਪੱਲੇ ਕੁਛ ਨਹੀਂਗਾ ਅਸੀਂ ਇੱਕ ਚੌਕੀਦਾਰ ਦੀ ਬਦਲੀ ਵੀ ਨਹੀਂ ਕਰ ਸਕਦੇ ਜਦੋਂ ਖੁੱਲ ਕੇ ਉਹਨੇ ਮੁਗਾਬਤ ਕਰਤੀ ਤੇ ਕ ਅੱਜ ਤੜਕੇ ਕਿ ਕੱਲ ਰਾਤ ਉਹਦੇ ਤੇ ਇੱਕ ਬਲਾਤਕਾਰ ਦਾ ਪਰਚਾ ਦਰਜ ਕਰ ਦਿੱਤਾ ਰੇਪ ਦਾ 376 ਦਾ ਕੋਈ ਛੋਟਾ ਮੋਟਾ ਪਰਚਾ ਦਰਜ ਨਹੀਂ ਕੀਤਾ ਅੱਛਾ ਮੈਂ ਪੁੱਛਣਾ ਚਾਹਣਾ ਕੇਜਰੀਵਾਲ ਤੇ ਸਸੋਢੀਏ ਨੂੰ ਜੇ ਹਰਮੀਤ ਪਠਾਨ ਮਾਜਰਾ ਰੇਪਿਸ ਸੀ ਬਲਾਤਕਾਰੀ ਸੀ ਜਾਂ ਉਹ ਗੈਰਕਾਨੂੰਨੀ ਮਾਈਨਿੰਗ ਕਰਦਾ ਸੀ ਜਾਂ ਉਹ ਭ੍ਰਿਸ਼ਟਾਚਾਰ ਕਰਦਾ ਸੀਗਾ ਜਦ ਤੱਕ ਉਹ ਬੋਕਰ ਪਾਰਟੀ ਦੇ ਵਿੱਚ ਉਦੋਂ ਤੱਕ ਦੁੱਧ ਤੋਤਾ ਨਿਕਲਿਆ ਗਿਆ ਬਹੁਤ ਅੱਛਾ ਹਮਾਰਾ ਐਮ ਐਲ ਏ ਹੈ ਉਸ ਐਮਐਲਏ ਨੇ بڑے ਕੰਮ ਕੀਏ ਹਨ ਜਿੱਦਣ ਐਮਐਲਏ ਨੇ ਪੰਜਾਬ ਦੇ ਨਾਲ ਖੜਨ ਦੀ ਗੱਲ ਕੀਤੀ ਸੱਚ ਬੋਲਣ ਦਾ ਉਪਰਾਲਾ ਕੀਤਾ ਕਿ ਪੰਜਾਬ ਦੇ ਵਿੱਚ ਬਹੁਤ ਜਿਹੜੀ ਸਰਕਾਰ ਆ ਉਹਦੇ ਵਿੱਚ ਉਹਦੇ ਵਿੱਚ ਪੰਜਾਬ ਦੇ ਲੋਕਾਂ ਦਾ ਕੋਈ ਰੋਲ ਨਹੀਂਗਾ ਸਾਡੇ ਮੰਤਰੀਆਂ ਸੰਤਰੀਆਂ ਦਾ ਕੋਈ ਚਲਦੀ ਨਹੀਂਗੀ ਜਦੋਂ ਉਹਨੇ ਖੁਲਾਸਾ ਕੀਤਾ ਕਿ ਦਿੱਲੀ ਸਾਡੇ ਪੰਜਾਬ ਨੂੰ ਹਾਈਜੈਕ ਕਰ ਲਈਆ ਦਿੱਲੀ ਦੇ ਬੰਦੇ ਆਣ ਕੇ ਸਾਡੇ ਹਰ ਮੰਤਰੀ ਦੇ ਤੇ ਐਮਐਲਏ ਦੇ ਉੱਤੇ ਬਿਠਾਏ ਹੋਏ ਨੇ ਨਾਰੀ ਉਹਦੇ ਦੇ ਬਰਚਾ ਦਰਜ ਕਰਕੇ ਤੇ ਪੁਲਿਸ ਭੇਜਤੀ ਕਰਨਾਲ ਉਹ ਤੋਂ ਬਾਅਦ ਜੋ ਕੁਝ ਹੋਇਆ ਬੜਾ ਮੰਦ ਭਾਗਾ ਪਤਾ ਲੱਗਿਆ ਕਿ ਉਹ ਪੁਲਿਸ ਕਸਟਡੀ ਚੋਂ ਫਰਾਰ ਹੋ ਗਿਆ ਚਲੋ ਉਹ ਸਬਜੈਕਟ ਇੱਕ ਅਲੱਗਾ ਗੱਲ ਆ ਔਰ ਮੈਂ ਫੇਰੇ ਕਹਿਣਾ ਚਾਹੁੰਨਾ ਕਿ ਮੇਰਾ ਉਹਦੇ ਨਾਲ ਕੋਈ ਜ਼ਾਤੀ ਕੋਈ ਤਲਕਾਤ ਨਹੀਂ ਪਾਵਾਂ ਮੇਰੇ ਉਹ ਖਿਲਾਫ ਹੀ ਬੋਲਦਾ ਰਿਹਾ ਪਰ ਜਿਹੜਾ ਕੋਈ ਗੱਲ ਕਿਸੇ ਨੇ ਆਣ ਕੇ ਪੰਜਾਬ ਦੇ ਹਿੱਤ ਦੀ ਕੀਤੀ ਆ ਉਹ ਮੈਂ ਉਜਾਗਰ ਕਰਨਾ ਚਾਹੁੰਨਾ ਤੇ ਕੇਜਰੀਵਾਲ ਨੂੰ ਵਗੈਰਾ ਨੂੰ ਪੁੱਛਣਾ ਚਾਹੁੰਨਾ ਕਿ ਕੀ ਤੁਸੀਂ ਪੰਜਾਬ ਦੇ ਹੜਾ ਵਿੱਚ ਆਣ ਕੇ ਵੜੇ ਕਦੀ ਪੰਜਾਬ ਦੇ ਲੋਕਾਂ ਦੀ ਕਦੀ ਸਾਰ ਲਈ ਸਿਰਫ ਸਰਕਾਰੀ ਤੰਤਰ ਵਰਤਣਾ ਚਾਹੁੰਦੇ ਹੋ ਸਿਰਫ ਪੁਲਿਸ ਦੇ ਵਿਜੀਲੈਂਸ ਦੇ ਰਾਹੀਂ ਤੁਸੀਂ ਪੰਜਾਬ ਦੇ ਲੋਕਾਂ ਨੂੰ ਧਮਕਾਉਣਾ ਤੇ ਡਰਾਉਣਾ ਚਾਹੁੰਦੇ ਹੋ ਤੁਹਾਨੂੰ ਤੁਸੀਂ ਪੰਜਾਬ ਦਾ ਇਤਿਹਾਸ ਨਹੀਂ ਪੜਿਆ ਕੋਈ ਜੇ ਸਾਡੇ ਪੁਰਖੇ ਤੇ ਸਾਡੇ ਜਿਹੜੇ ਪੂਰਵਜ ਸੀ ਉਹ ਜੇ ਅਬਦਾਲੀਆਂ ਤੇ ਦੁਰਾਨੀਆਂ ਤੇ ਮੁਗਲਾਂ ਤੋਂ ਨਹੀਂ ਡਰੇ ਜਿਨ੍ਹਾਂ ਨੇ ਕਾਹਸੇ ਇਹਨਾਂ ਦੇਸ਼ ਨੂੰ ਕੁਸ਼ੀ ਕਰ ਦਿਓ ਇਹਨਾਂ ਦੀ ਹੋਣ ਦੀ ਖਤਮ ਕਰ ਦਿਓ ਕੱਲੂ ਘਾਰੇ ਹੋਏ ਇੱਥੇ ਬੜੇ ਵੱਡੇ ਬਹੁਤ ਕੁਰਬਾਨੀਆਂ ਹੋਈਆਂ ਹੋਰ ਅੰਗਰੇਜ਼ਾਂ ਨੇ ਵੀ ਟਿੱਲ ਲਾ ਲਿਆ ਜੇ ਉਹ ਨਹੀਂ ਕਰਾ ਸੀ ਕਿ ਤੁਸੀਂ ਕਿਉਂ ਤੁਸੀਂ ਕੌਣ ਹੋ ਚੀਜ਼ਾਂ ਤੁਸੀਂ ਤਾਂ ਬਹੁਤ ਹੌਲੇ ਜੇ ਬੰਦੇ ਹੋ ਤੁਹਾਨੂੰ ਤਾਂ ਦਿੱਲੀੋਂ ਲੋਕਾਂ ਨੇ ਹਰਾ ਦਿੱਤਾ ਵਾ ਤੁਹਾਨੂੰ ਤੁਹਾਡੀ ਤੁਹਾਡੀ ਬੇਇੱਜ਼ਤੀ ਦਿੱਲੀਆਣਿਆਂ ਨੇ ਕਰਤੀ ਆ ਤੁਸੀਂ ਸਾਰਾ ਡੇਰਾ ਡੱਪਾ ਚੱਕ ਕੇ ਪੰਜਾਬ ਚ ਆ ਗਏ ਕਿ ਹੁਣ ਇੱਥੇ ਲੁੱਟ ਮਚਾਉਨੇ ਆ ਇਹ ਤਾਂ ਸਾਡੇ ਲੋਕੀ ਤਕੜੇ ਸੀਗੇ ਕਿਸਾਨ ਆਗੂ ਤੇ ਸਾਰੀਆਂ ਵਿਰੋਧੀ ਪਾਰਟੀਆਂ ਕਿ ਅਸੀਂ ਲੈਂਡ ਪੂਲਿੰਗ ਪਾਲਿਸੀ ਆਪਣਾ ਜਿਹੜਾ ਸੀਗਾ 65000 ਕਿੱਲਾ ਪੰਜਾਬ ਦਾ ਤੁਹਾਡੀ ਠੱਗੀ ਠੋਰੀ ਤੋਂ ਬਚਾ ਲਿਆ ਵਾ ਜਦ ਤੱਕ ਤੁਹਾਡੇ ਹੱਕ ਵਿੱਚ ਬੋਲੇ ਬਹੁਤ ਚੰਗੇ ਬੰਦੇ ਨੇ ਜਦੋਂ ਤੁਹਾਡੇ ਕੋਲ ਉਲਟ ਬੋਲਣ ਲੱਗ ਜੇ ਤੁਹਾਡੀ ਪਾਰਟੀ ਦਾ ਤੁਸੀਂ ਉਹਦੇ ਤੇ ਡਗੜ ਡਗੜ ਕਰਦੇ ਪੁਲਿਸ ਛੁੜਾ ਦਿੰਦੇ ਹੋ ਔਰ ਭਗਵੰਤ ਮਾਨ ਤੇ ਮੈਨੂੰ ਬੜੀ ਸ਼ਰਮ ਆ ਰਹੀ ਆ ਇਹ ਹਰ ਹਰਮੀਰ ਪਠਾਨ ਮਾਜਰਾ ਭਗਵੰਤ ਮਾਨ ਦੀ ਘਰ ਵਾਲੀ ਦਾ ਰਿਸ਼ਤੇਦਾਰ ਹੈ ਕੁਰਕhetra ਤੋਂ ਪਤਾ ਨਹੀਂ ਕਿੱਥੋਂ ਉਹ ਵੀ ਨਹੀਂ ਬਚਾ ਸਕਦਾ ਇਹਦਾ ਮਤਲਬ ਪੰਜਾਬ ਦੇ ਚੀਫ ਮਿਨਿਸਟਰ ਦੇ ਅਧੀਨ ਪੰਜਾਬ ਦੀ ਪੁਲਿਸ ਨਹੀਂਗੀ ਪੰਜਾਬ ਦੀ ਪੁਲਿਸ ਡਾਇਰੈਕਟ ਆਰਡਰ ਲੈ ਰਹੀ ਹੈ ਕੇਜਰੀਵਾਲ ਤੇ ਸੁਸੋਡਿਓ ਤੂੰ ਕਿਉਂਕਿ ਉਹਦਾ ਉਹਦਾ ਰਿਸ਼ਤੇਦਾਰ ਹੈ ਭਗਵੰਤ ਮਾਨ ਕਿਉਂ ਉਹਦੇ ਨਾਲ ਇੰਨਾ ਬਦਲਾਖੋਰੀ ਤੇ ਉਤਰੇਗਾ ਇਹਦਾ ਮਤਲਬ ਪੰਜਾਬ ਦਾ ਹੋਮ ਡਿਪਾਰਟਮੈਂਟ ਕੇਜਰੀਵਾਲ ਤੇ ਭਗਵੰਤ ਮਾਨ ਦਾ ਅਰਵਿੰਦ ਕੇਜਰੀਵਾਲ ਤੇ ਦਿੱਲੀ ਦੇ ਲੋਕ ਚਲਾ ਰਹੇ ਨੇ ਮੇਰੇ ਖਿਲਾਫ ਵੀ ਅੱਜ ਤੱਕ ਸਾਜਿਸ਼ਾਂ ਘੜੀ ਜਾਂਦੇ ਨੇ ਕਦੀ ਕਿਸੇ ਕਦੀ ਕੋਈ ਜਾਂਚ ਕਰਾਉਣ ਦੀ ਕੋਸ਼ਿਸ਼ ਕਰਦੇ ਕਦੀ ਕੋਈ ਜਾਂਚ ਪੰਜ ਮੁਕੱਦਮਿਆਂ ਨਾਲ ਝੂਠਿਆਂ ਨਾਲ ਇਹਨਾਂ ਦਾ ਢਿੱਡ ਨਹੀਂ ਭਰਿਆ ਮੈਨੂੰ 5-7 ਮਹੀਨੇ ਜੇਲ੍ਹ ਵਿੱਚ ਰੱਖ ਕੇ ਇਹਨਾਂ ਦਾ ਢਿੱਡ ਨਹੀਂ ਭਰਿਆ ਤੋਂ ਮੈਂ ਅਕਾਲਪੁਰਖ ਤੋਂ ਵਾਇਗਰੂ ਤੋਂ ਡਰ ਕੇ ਕਹਿੰਦਾ ਏਦਾਂ ਪੰਜਾਬ ਦੇ ਲੋਕ ਕੀ ਝੁਕਣ ਵਾਲੇ ਨੇਗੇ ਔਰ ਮੈਂ ਬਾਕੀ ਐਮਐਲਏ ਨੂੰ ਅਪੀਲ ਕਰੂੰਗਾ ਆਮ ਆਦਮੀ ਪਾਰਟੀਆਂ ਨੂੰ ਕਿ ਤੁਹਾਡੇ ਕੋਲ ਹੁਣ ਸਮਾਂ ਹੈਗਾ ਵਾ ਜੋ ਹਰਮੀਤ ਪਠਾਨ ਮਾਜਰਾ ਨੇ ਕਿਹਾ ਠੀਕ ਹੈ ਤੁਹਾਡੇ ਬਹੁਤ ਜੁੱਤੀਆਂ ਪਹਿਣੀਆਂ ਅੱਜ ਤੁਹਾਡੇ ਕੋਲ ਟਾਈਮ ਹੈਗਾ ਆਪਣੇ ਕੰਮ ਨੂੰ ਸੁਧਾਰੋ ਔਰ ਦਿੱਲੀ ਤੋਂ ਖੇੜਾ ਛਡਾਓ ਪੰਜਾਬ ਦੇ ਹਿੱਤ ਵਿੱਚ ਗੱਲ ਕਰੋ ਪੰਜਾਬ ਦੇ ਹੜਾ ਦੇ ਲੋਕਾਂ ਦੇ ਨਾਲ ਖੜੋ ਜਾ ਕੇ ਜੋ ਕਾਲੇ ਕਾਨੂੰਨ ਥੋਪੇ ਗਏ ਐਨਐਸਏ ਤੇ ਯੂਆਪਾ ਉਹਦਾ ਕਰੋ ਵਿਰੋਧ ਜੋ ਸਾਡੇ ਨਾਲ ਹੋਰ ਅਨਿਆਏ ਹੋ ਰਿਹਾ ਪੰਜਾਬ ਦੇ ਨਾਲ ਸਾਡੀਆਂ ਜ਼ਮੀਨਾਂ ਖੋਹਣ ਦੇ ਮਨਸੂਬੇ ਬਣਾਏ ਜਾ ਰਹੇ ਨੇ ਉਹਦੇ ਤੇ ਬੋਲੋ ਬੇਅਦਮੀਆਂ ਦੇ ਉੱਤੇ ਜਿਹੜਾ ਇਹਨਾਂ ਬੇਇਨਸਾਫੀ ਕੀਤੀ ਇਨਸਾਫ ਨਹੀਂ ਦਿੱਤਾ ਉਹਦੇ ਤੇ ਬੋਲੋ ਆ ਜਿਹੜਾ ਯੁੱਧ ਨਸ਼ੇ ਵਿਰੁੱਧ ਫਰਾਡ ਪ੍ਰੋਗਰਾਮ ਚੱਲ ਰਿਹਾ ਉਹਦੇ ਤੇ ਉਹਨਾਂ ਦੀ ਖਿਲਾਫ ਖਿਲਾਫਤ ਕਰੋ ਦਿੱਲੀ ਵਾਲਿਆਂ ਨੂੰ ਪੰਜਾਬ ਚੋਂ ਭਜਾਓ ਫਿਰ ਤੁਹਾਨੂੰ ਲੋਕੀ ਭਾਵਾ ਕਿਤੇ ਮੂੰਹ ਲਾ ਲੈਣ ਲੇਕਿਨ ਮੈਨੂੰ ਲੱਗਦਾ ਵਾ ਕਿ ਜੇ ਨਾ ਇਹਨਾਂ ਨੇ ਕੁਝ ਕੀਤਾ ਤੇ ਫਿਰ ਇਹਨਾਂ ਦਾ ਭੁਵਿੱਖ ਜਿਹੜਾ ਉਹ ਠੀਕ ਬੋਲ ਕੇ ਗਿਆ ਕਿ ਜੁੱਤੀਆਂ ਵੀ ਪਹਿਨਣਗੀਆਂ ਜਮਾਨਤਾਂ ਵੀ ਜप्त ਹੋਣਗੀਆਂ ਉਹ ਲੋਕੀ ਇਹਨਾਂ ਨੂੰ ਬਹੁਤ ਪੰਜਾਬ ਦੇ ਲੋਕ ਇੱਕ ਵੱਡਾ ਸਬਕ ਸਿਖਾਉਣਗੇ ਫੋਮੈ ਇਸ ਕੋ ਜਿਆਦਾ ਅੱਗੇ ਨਾ ਜਾਂਦਾ ਹੋਇਆ ਕਿਉਂਕਿ ਸਾਡਾ ਸਮਾਗਮ ਅੱਜ ਇੱਕ ਸਮਾਜਿਕ ਆ ਅਸੀਂ ਬਹੁਤ ਸਾਰੀ ਲਾਇਨਸ ਕਲੱਬ ਦੇ ਥਰੂ ਜਿੰਨੀ ਜਿੰਨਾ ਵੀ ਗਰੀਬ ਔਰਤਾਂ ਬੱਚੇ ਬਜ਼ੁਰਗ ਬੈਠੇ ਨੇ ਅੱਜ بارش ਦੇ ਕਰਕੇ ਹਲੇ ਨਹੀਂ ਆ ਸਕੇ ਬਹੁਤ ਵੱਡਾ ਪ੍ਰੋਗਰਾਮ ਇਹਨਾਂ ਨੇ ਹੁਲਕਿਆ ਸੀਗਾ ਬਹੁਤ ਸਾਰੇ ਆ ਵੀ ਗਏ ਨੇ ਤਾਂ ਮੈਂ ਇੱਕ ਵਾਰ ਫਿਰ ਤੁਹਾਡੀ ਸਾਰੀ ਟੀਮ ਨੂੰ ਜੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਐਮਸੀ ਸਾਹਿਬ ਬੈਠੇ ਨੇ ਕਰਨੈਲ ਸਿੰਘ ਜੀ ਫੁਮਨ ਸਿੰਘ ਜੀ ਜਿੱਥੇ ਵੀ ਮੇਰੀ ਨਿਗਾ ਪੈਂਦੀ ਮੈਂ ਕਹਿੰਦੇ ਨਾਮ ਨਹੀਂ ਲੈ ਸਕਦਾ ਪਿੱਛੇ ਦੇਖ ਰਿਹਾ ਵਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਮੇਰੇ ਸਾਹਮਣੇ ਬੈਠੇ ਬਾਬਾ ਜੀ ਦੇ ਲੰਮੇ ਪਿੰਡ ਤੋਂ ਸਾਡੇ ਬਲਾਕ ਸੰਪਤੀ ਦੇ ਮੈਂਬਰ ਰਹੇ ਨੇ ਔਰ ਸਾਰੇ ਸਾਡੇ ਸਤਕਾਰਯੋਗ ਹੋਰ ਵੀ ਜਿੰਨੇ ਤੁਸੀਂ ਇੱਥੇ ਬਿਰਾਜਮਾਨ ਤੁਹਾਡਾ ਧੰਨਵਾਦ ਮੀਡੀਆ ਸਾਡੇ ਲੋਕਲ ਜਿਹੜਾ ਵਾ ਮੈਂ ਇਹਨਾਂ ਦਾ ਵੀ ਬਹੁਤ ਮਸ਼ਕੂਰ ਹਾਂ ਇਹ ਵੀ ਵੱਡੇ ਲੈਵਲ ਦੇ ਉੱਤੇ ਹੜਪੀਟਾਂ ਦੇ ਪਿੱਛੇ ਆਣ ਕੇ ਮਦਦ ਕਰ ਰਹੇ ਨੇ ਤੋਂ ਮੈਂ ਅੰਤ ਵਿੱਚ ਇਹੀ ਕਹੂੰਗਾ ਦੋਨਾਂ ਸਰਕਾਰਾਂ ਨੂੰ ਕਿ ਤੁਹਾਡੇ ਤੁਸੀਂ ਦੋਨੋਂ ਸਰਕਾਰਾਂ ਕੇਂਦਰ ਤੇ ਪੰਜਾਬ ਨੂੰ ਕੀ ਕਹਿੰਦੇ ਹੁੰਦੇ ਕਿ ਤੁਸੀਂ ਉਹਨੂੰ ਇੱਕ ਅ ਅਲਵਿਦਾ ਕੈਪਚਰ ਉਹ ਤੋਂ ਆਪਣਾ ਪੱਲਾ ਛਡਾ ਚੁੱਕੇ ਹਾਂ ਇਹ ਤਾਂ ਹੁਣ ਆਪੇ ਲੋਕੀ ਆਪਣੇ ਲੈਵਲ ਦੇ ਉੱਤੇ ਐਨ ਆਰ ਆਈਜ਼ ਦਾ ਬਹੁਤ ਵੱਡੀ ਸਪੋਰਟ ਆ ਰਹੀ ਆ ਸਾਰੀ ਦੁਨੀਆ ਚੋਂ ਉਹਨਾਂ ਨੂੰ ਵੀ ਮੈਂ ਕਹੂੰਗਾ ਕਿ ਆਪਣੇ ਆਪਣੇ ਇਲਾਕੇ ਚ ਤੁਸੀਂ ਵੀ ਹੋਰ ਤਕੜੇ ਹੋ ਕੇ ਮਦਦ ਕਰੋ ਕਿਉਂਕਿ ਇਹ ਜਿਹੜੀ ਚੁਣੌਤੀ ਆ ਇਹ ਕੋਈ ਛੋਟੀ ਮੋਟੀ ਨੁਕਸਾਨ ਨਹੀਂ ਹੋਇਆ ਇਹ 10000 ਕਰੋੜ ਤੋਂ ਉੱਤੇ ਤਾਂ ਇਕੱਲਾ ਫਸਲਾਂ ਦਾ ਨੁਕਸਾਨ ਹੋਇਆ ਬਾਕੀ ਘਰਾਂ ਦਾ ਪਸ਼ੂਆਂ ਦਾ ਔਲਾਦਾ ਲੋਕ ਰਾਜ ਸੰਸਥਾ ਇੱਕ ਰਿਟਾਇਰਡ ਬੈਰੋਕਰੇਟ ਨੇ ਸਰ ਸਵਰਨ ਸਿੰਘ ਬੁਪਾਰਾਈ ਬਰਾਜ ਸਾਹਿਬ ਸਾਡੇ ਇੱਕ ਬਿਜਲੀ ਬੋਰਡ ਦੇ ਰਹੇ ਨੇ ਸਾਬਕਾ ਚੇਅਰਮੈਨ ਔਰ ਡਾਕਟਰ ਮਨਜੀਤ ਸਿੰਘ ਇਹਨਾਂ ਸਾਰਿਆਂ ਨੇ ਇੱਕ ਮੈਮੋਰੰਡਮ ਦਿੱਤਾ ਸਰਕਾਰ ਨੂੰ ਜੋ ਸਾਜ਼ਿਸ਼ ਪੰਜਾਬ ਦੇ ਖਿਲਾਫ ਘੜੀ ਗਈ ਕਿਵੇਂ ਡੈਮਾਂ ਦੇ ਵਿੱਚ ਪਾਣੀ ਪਹਿਲਾਂ ਬਰਕਰਾਰ ਰੱਖਿਆ ਗਿਆ ਫਿਰ ਜਦੋਂ ਬਰਸਾਤ ਦਾ ਹੋਰ ਪਾਣੀ ਭਰ ਗਿਆ ਪੂਰਾ ਨੱਕੋ ਨੱਕ ਡੈਮ ਤੇ ਉਹਦਾ ਪਾਣੀ ਅਚਾਨਕ ਛੱਡਿਆ ਗਿਆ ਬਿਆਸ ਤੇ ਸਤਲੁਜ ਦਰਿਆਵਾਂ ਦੇ ਉਹਦੇ ਕਰਕੇ ਹੜ੍ਹ ਆਇਆ ਇਹ ਹੜ੍ਹ ਕੋਈ ਕੁਦਰਤੀ ਆਫਤ ਨਹੀਂ ਗਈ ਇਹ ਇਹਨਾਂ ਦੀ ਨਲੈਕੀ ਕੇਂਦਰ ਸਰਕਾਰ ਦੀ ਤੇ ਭਗਵੰਤ ਮਾਨ ਦੀ ਜਿਹੜੀ ਮੂਰਖਤਾ ਇਹ ਦੇ ਕਰਕੇ ਸਾਰੇ ਹਣ ਉਹਨਾਂ ਨੇ ਮੰਗੀ ਆ ਇਹਦੀ ਜੁਡੀਸ਼ੀਅਲ ਇਨਕੁਆਇਰੀ ਮੈਂ ਉਹਦੀ ਸਪੋਰਟ ਕਰਦਾ ਲੋਕ ਰਾਜ ਸੰਸਥਾ ਨੇ ਜਿਹੜੀ ਮੰਗੀ ਆ ਕਿ ਇਹਦੀ ਨਿਆਇਕ ਜਾਂਚ ਹੋਣੀ ਚਾਹੀਦੀ ਆ ਉਸ ਦੀ ਮੈਂ ਪੁਰਜ਼ੋਰ ਸਪੋਰਟ ਕਰਦਾ ਔਰ ਤੁਹਾਡੇ ਜ਼ਰੀਏ ਅੱਜ ਮੰਗ ਕਰਦਾ ਕੇਂਦਰ ਅਗਰ ਕੋਈ ਸਰਕਾਰ ਹੈ ਜੀ ਦੀ ਕਿਤੇ ਤੇ 80000 ਰੁਪਇਆ ਪ੍ਰਤੀ ਏਕੜ ਢੋਨੇ ਦਾ ਮੁਆਵਜ਼ਾ ਦਿੱਤਾ ਜਾਵੇ ਕੋਈ 88 ਟੂਟ ਸੋ ਨਹੀਂ ਲੈਣਾ ਲੋਕਾਂ ਨੇ ਜਿਹੜਾ ਕਿਲੇ ਦਾ ਦਿਨੇ ਨਹੀਂ ਤਾਂ ਲਵਾਈ ਆ ਤੇ ਜਿਹੜਾ ਪਸ਼ੂ ਮਾਲ ਡੰਗਰ ਮਰ ਗਿਆ ਉਹਨਾਂ ਦਾ ਪਸ਼ੂਆਂ ਦਾ ਘੱਟੋ ਘੱਟ 1-1 ਲੱਖ ਰੁਪਿਆ ਪਸ਼ੂਆਂ ਦਾ ਦਿੱਤਾ ਜਾਵੇ ਜਿਹੜੇ ਘਰਾਂ ਦੇ ਵਿੱਚ ਤਬਾਹੀ ਮੱਚੀ ਆ ਉਹਨਾਂ ਨੂੰ 5-5 ਲੱਖ ਰੁਪਿਆ ਗਰੀਬਾਂ ਦੇ ਘਰਾਂ ਤੱਕ ਛੱਤਾਂ ਬਦਲ ਸਕਣ ਆਪਣੇ ਮਕਾਨ ਰਿਪੇਅਰ ਕਰ ਸਕਣ ਉਹਨਾਂ ਨੂੰ ਮਕਾਨਾਂ ਦਾ ਪੈਸਾ ਦੇਣਾ ਚਾਹੀਦਾ ਔਰ ਜਿਹੜੇ 3 ਮੌਤਾ ਹੋਈਆਂ ਉਹਨਾਂ ਦੇ ਪਰਿਵਾਰਾਂ ਨੂੰ ਘੱਟੋ ਘੱਟ ਦਿੱਤਾ 25-25 ਲੱਖ ਰੁਪਿਆ ਇੱਕ-ਇੱਕ ਪਰਿਵਾਰ ਨੂੰ ਸਰਕਾਰ ਦੇਵੇ ਇਹ ਸਰਕਾਰ ਦਾ ਫਰਜ਼ ਆ ਜੋ ਸਾਡੇ ਤੋਂ ਟੈਕਸ ਲੈਂਦੇ ਨੇ ਇਹ ਉਹਦਾ ਅੱਜ ਫਰਜ਼ ਆ ਲੋਕਾਂ ਨੂੰ ਵਾਪਸ ਕਠਨ ਮਾਹੌਲ ਤੇ ਮਾੜੇ ਹਾਲਾਤਾਂ ਵਿੱਚ ਲੋਕਾਂ ਦੀ ਮਦਦ ਕਰਨ ਵਾਸਤੇ ਸੋ ਇਹ ਸਾਡੀਆਂ ਮੰਗਾਂ ਨੇ ਔਰ ਮੈਂ ਸਾਰੇ ਪੰਜਾਬ ਦੇ ਵਾਸਤੇ ਅਕਾਲਪੁਰ ਤੇ ਚੰਦਾ ਚ ਇਹ ਵੀ ਅਰਦਾਸ ਕਰਦਾ ਕਿ ਪ੍ਰਮਾਤਮਾ ਸਾਡੇ ਇਸ ਸੂਬੇ ਨੂੰ ਬਚਾਓ ਇਸ ਜੋ ਹਾਲਾਤ ਪੈਦਾ ਹੋਏ ਨੇ ਲੋਕਾਂ ਨੂੰ ਬਲ ਤੇ ਸ਼ਕਤੀ ਬਖਸ਼ੋ ਕਿ ਉਹ ਆਪਣੀ ਲੜਾਈ ਜਿਹੜੀ ਆ ਉਹ ਡਟ ਕੇ ਲੜ ਸਕਣ